ਅੱਜ ਫੇਰ ਮੀਂਹ ਆ ਗਿਆ। ਮੈਨੂੰ ਲੱਗਦਾ ਰਾਤ ਰੂਤ ਦਾ ਹੀ ਪਈ ਜਾਂਦਾ ਹੈਗਾ। ਸੁਬਾਹ ਜਦੋਂ ਮੈਂ ਉੱਠੀ ਸੀਗੀ, ਮੈਂ ਤਾਂ ਜਾ ਕੇ ਚੁੱਲ੍ਹੇ ਢਾਹ ਕੇ ਆਈ ਸੀਗੀ ਤੇ ਉਦੋਂ ਘੱਟ ਸੀ, ਹੁਣ ਬਾਹਲਾ ਆਉਣ ਲੱਗ ਗਿਆ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਵਲੌਗ ਵਿੱਚ। ਤੇ ਦਸ ਵੱਜਣ ਵਾਲੇ ਹੈਗੇ, ਮੈਂ ਹੁਣੀ ਦੁੱਧ ਲੈ ਕੇ ਆਈ ਸੀਗੀ। ਮੀਂਹ ਹਜੇ ਥੋੜ੍ਹਾ ਥੋੜ੍ਹਾ ਆਈ ਜਾਂਦਾ ਹੈਗਾ, ਭੂਰ ਜਿਹੀ ਆਈ ਜਾਂਦੀ ਹੈ, ਬਾਹਲਾ ਨਹੀਂ ਹੈਗਾ। ਹਾਂਜੀ, ਬੂਟੇ ਵੀ ਸਾਡੇ ਵਧੀਆ ਤੁਰੇ ਵੇ ਹੈਗੇ, ਚੱਲ ਪਏ ਵਧੀਆ ਤੇ ਸੋਹਣੇ ਲੱਗਦੇ ਹੈਗੇ ਜਦੋਂ ਖਿੜ ਜਾਂਦੇ ਹੈਗੇ। ਆਹ ਸਾਰਿਆਂ ਨਾਲੋਂ ਵੱਧ ਵਧੀਆ, ਮੀਂਹ ਪੈ ਕੇ ਆਏ ਜੇ ਹੋ ਗਏ। ਉੱਥੇ ਵੀ ਵਧੀਆ ਖਿੜ ਗਏ ਫੁੱਲ। ਜੇ ਅੱਜ ਧੁੱਪ ਨਿਕਲਦੀ ਇਹ ਵਾਹਵਾ ਖਿੜ ਜਾਂਦੇ। ਤੇ ਇੱਥੇ ਨਾ ਤਾਂ ਮੈਂ ਵੀਡੀਓ ਬਣਾਉਂਦੀ ਸੀ, ਇੱਥੇ ਨਾ ਘੁੱਗੀ ਬੈਠੀ ਹੈਗੀ ਇਹਦੇ 'ਚ, ਆਹ ਬੂਟੇ 'ਚ, ਪਤਾ ਨਹੀਂ ਦੀਂਹਦੀ ਹੈ ਕਿ ਨਹੀਂ, ਦਿਖਦੀ ਨਹੀਂ ਸ਼ਾਇਦ। ਉਹ ਬੈਠੀ ਹੈ, ਮਾੜੀ ਮਾੜੀ ਦੀਂਹਦੀ ਹੈਗੀ ਆਸੇ। ਤੇ ਇੰਨੇ ਮੀਂਹ 'ਚ ਦੇਖ ਲੈ ਐਂ ਬੈਠੀ ਹੈ ਇਹ। ਹਰ ਇੱਕ ਮਾਂ ਪਿਓ ਐਂ ਪਾਲਦਾ ਆਪਦੇ ਬੱਚਿਆਂ ਨੂੰ। ਹਾਏ ਹਾਏ। ਤੇ ਇਹਨੂੰ ਘੁੱਗੀ ਨੂੰ ਨਾ ਮੈਂ ਹਰ ਰੋਜ਼ ਐਂ ਦੇਖਦੀ ਆ ਬੈਠੀ ਨੂੰ। ਊਂ ਤਾਂ ਉਹਦਾ ਉਹ ਹੈਗਾ ਗਾ ਤਾਂ ਬਾਤਰਾ ਜਿਹਾ ਵੀ ਇੰਨਾ ਊਂ ਮੀਂਹ ਨਹੀਂ ਲੱਗਦਾ ਗਾ ਉਹਨੂੰ, ਪਰ ਠੰਡ ਤਾਂ ਹੁੰਦੀ ਹੈ ਨਾ। ਤੇ ਆਹ ਮੈਂ ਦੁੱਧ ਹੁਣੀ ਲੈ ਕੇ ਆਈ ਆ, ਨਵੀ ਦੇ ਡੈਡੀ ਨਾਲ ਵਗ ਗਈ ਸੀ ਗੱਡੀ ਤੇ। ਹੈਲੋ, ਹਾਂ ਨਵੀ ਬੈਠੀ ਹੈਗੀ, ਰੋਟੀ ਉਹਨੇ ਖਾ ਲਈ ਤੇ ਕੰਮ ਹਜੇ ਮੇਰਾ ਪਿਆ, ਮੈਂ ਰੋਟੀ ਹਜੇ ਖਾਣੀ ਹੈਗੀ। ਭਾਂਡੇ ਮੈਂ ਚਾਹ ਵਾਲੇ ਮਾਂਜ ਗਈ ਸੀ ਤੇ ਉਹਦੇ ਵਾਲੇ ਪਏ, ਰੋਟੀ ਵਾਲੇ ਪਏ ਆ। ਤਵਾ ਇਹ ਐਂ ਤਾਂ ਹੋ ਗਿਆ, ਨਵੀ ਨੂੰ ਪਰੌਂਠਾ ਬਣਾ ਕੇ ਦਿੱਤਾ ਸੀਗਾ। ਹਾਂਜੀ, ਰਸੋਈ ਦਾ ਕੰਮ ਵੀ ਆਪਣਾ ਸਾਰਾ ਨਿਬੜ ਗਿਆ, ਭਾਂਡੇ ਵੀ ਮਾਂਜੇ ਗਏ, ਰੋਟੀ ਵਾਲੇ, ਚਾਹ ਵਾਲੇ, ਤੇ ਇਹਦੇ 'ਚ ਪਈ ਆ ਲੱਸੀ ਤੇ ਇੱਧਰ ਦੁੱਧ ਗਰਮ ਹੋਈ ਜਾਂਦਾ ਗਾ। ਆਹ ਰਾਤ ਵਾਲਾ ਦੁੱਧ ਹੈਗਾ। ਤੇ ਸੈਲਫ ਵੀ ਆਪਾਂ ਨੇ ਸਾਫ਼ ਕਰਤੀ, ਗੈਸ ਵੀ, ਤੇ ਝਾੜੂ ਰਹਿ ਗਿਆ ਮਾਰਨ ਵਾਲਾ। ਅੱਜ ਮੈਂ ਦੇਖੂੰਗੀ ਜੇ ਤਾਂ ਬਾਹਰ ਵਧੀਆ ਠੀਕ ਜਿਹਾ ਹੋ ਗਿਆ ਮੌਸਮ ਤਾਂ ਮੈਂ ਲਾਉਂਗੀ ਪੋਚਾ, ਨਹੀਂ ਨਹੀਂ ਲਾਉਂਦੀ ਕਿਉਂਕਿ ਗੰਦਾ ਨਹੀਂ ਹੈਗਾ ਇੰਨਾ। ਤੇ ਗਰੇਸੀ ਵੀ ਸਾਡੀ ਪਈ ਹੈ ਇੱਥੇ, ਮੌਜਾਂ ਨਾਲ ਸੁੱਤੀ ਪਈ ਹੈ। ਸਾਫ਼ ਹੀ ਪਿਆ ਸਾਰਾ, ਝਾੜੂ ਲਾ ਦੂੰਗੀ ਇਕੱਲਾ।
ਵਧੀਆ ਹੋ ਗਿਆ, ਮੈਂ ਕੱਲ੍ਹ ਕੱਪੜੇ ਧੋ ਲਏ। ਇਹਨਾਂ ਦੀ ਤਾਂ ਤੈਅ ਮਾਰਨੀ ਹੈ, ਤੈਅ ਮਾਰ ਦੂੰਗੀ। ਤੇ ਆਹ ਥੋੜ੍ਹੇ ਥੋੜ੍ਹੇ ਗਿੱਲੇ ਸੀਗੇ, ਆਹ ਵਾਲੇ ਸੁੱਕ ਜਾਣਗੇ। ਹਾਂਜੀ, ਬਾਰਾਂ ਵੱਜ ਕੇ ਵੀਹ ਮਿੰਟ ਹੋ ਗਏ ਤੇ ਕੰਮ ਮੇਰੇ ਸਾਰੇ ਨਿਬੜ ਗਏ। ਗਰੀਸੀ ਬਾਹਰ ਭੱਗ ਗਈ, ਪੋਚਾ ਵੀ ਲਾਤਾ, ਨਾ ਨਾ ਕਰਦੀ ਨੇ ਲਾਈ ਦਿੱਤਾ ਸਾਰੇ ਪੋਚਾ। ਇੱਧਰ ਵੀ ਲਾਤਾ ਤੇ ਇੱਧਰ ਰਸੋਈ 'ਚ ਵੀ ਲਾਤਾ। ਰਸੋਈ ਤਾਂ ਸਾਫ਼ ਸਾਫ਼ ਹੀ ਵਧੀਆ ਲੱਗਦੀ ਹੈਗੀ। ਤੇ ਆਹ ਕੱਪ 'ਚ ਮੈਂ ਨਵੀਂ ਨੂੰ ਦੁੱਧ ਪਾ ਕੇ ਦਿੱਤਾ ਸੀਗਾ, ਦੁੱਧ ਪੀ ਕੇ ਹਟੀ ਆ ਉਹ। ਤੇ ਹਜੇ ਇੱਧਰ ਦੁੱਧ ਸਲੋ 'ਤੇ ਧਰਿਆ ਹੋਇਆ ਸੀਗਾ, ਹੌਲੀ ਹੌਲੀ ਉਬਾਲਾ ਆਉਂਦਾ ਇਹਨੂੰ। ਬਾਕੀ ਸਾਰੇ ਨਿਬੜ ਗਏ ਕੰਮ। ਤੇ ਅੱਜ ਨਾ ਮੈਂ ਬੀਬੀ ਦਾ ਪਤਾ ਲੈਣ ਜਾਣਾ ਸੀਗਾ ਆਪਣਾ ਜੰਡਾ ਵਾਲੇ, ਵੱਡੀ ਭੈਣ ਕੋਲੇ ਹੈ ਨਾ ਉਹ ਹਜੇ, ਤੇ ਉੱਥੇ ਛੋਟੀ ਵੀ ਆਈ ਵੀ ਹੈਗੀ ਉਹਦਾ ਪਤਾ ਲੈਣ। ਤੇ ਉਹਨੇ ਫੋਨ ਲਾਇਆ ਮੈਨੂੰ ਬੀਬੀ ਨੇ, ਕਹਿੰਦੀ ਮੀਂਹ ਪਈ ਜਾਂਦਾ ਗਾ, ਕਹਿੰਦੀ ਮੈਂ ਉਹਨੂੰ ਫੋਨ ਲਾ ਲਾਂ। ਤੇ ਪਹਿਲਾਂ ਮੈਂ ਫੋਨ ਮੇਰੇ ਤੋਂ ਚੱਕਿਆ ਨਹੀਂ ਗਿਆ, ਮੈਨੂੰ ਪਤਾ ਨਹੀਂ ਲੱਗਿਆ, ਮੈਂ ਭਾਂਡੇ ਧੋਈ ਜਾਂਦੀ ਸੀ। ਦੁਬਾਰੇ ਫੇਰ ਫੋਨ ਆ ਗਿਆ ਬੀਬੀ ਦਾ ਤੇ ਮੇਰਾ ਮਨ ਜਿਹਾ ਐਂ ਭਰਿਆ ਆਇਆ। ਮੈਂ ਕਿਹਾ ਦੇਖ ਲਓ, ਫਿਰ ਵੀ ਮਾਂ ਪਿਓ ਨੂੰ ਆਪਦੇ ਜਵਾਕਾਂ ਦੀ ਫਿਕਰ ਹੁੰਦੀ ਹੈ। ਤੇ ਮੈਂ ਆਪਦੇ ਆਪ ਨੂੰ ਸਮਝੀ ਜਾਂਦੀ ਹਾਂ ਵੀ ਮੇਰੇ ਵੀ ਜਵਾਕ ਵੱਡੇ ਹੋ ਗਏ ਤੇ ਮੈਂ ਬਾਹਲੀ ਵੱਡੀ ਬਣ ਗਈ, ਪਤਾ ਨਹੀਂ ਵੀ ਮੈਂ ਵੀ ਵੀ ਵੱਡੀ ਹੈਗੀ। ਤੇ ਬੀਬੀ ਮੈਨੂੰ ਕਹਿੰਦੀ ਮੀਂਹ ਪਈ ਜਾਂਦਾ, ਕਹਿੰਦੀ ਮੀਂਹ 'ਚ ਨਾ ਤੁਰੀ ਫਿਰਦੀ ਰਹੀਂ, ਉਹਨੂੰ ਪਤਾ ਵੀ ਇਹ ਟਿਕਦੀ ਨਹੀਂ ਗੀ, ਭਲਾ ਇਹ ਤਾਂ ਕੁਛ ਦੁਖੀ ਜਾਵੇ ਵੀ ਉਵੇਂ ਕੰਮ ਧੰਦਾ ਕਰਦੀ ਫਿਰਦੀ ਰਹੂਗੀ ਉਹ ਤੇ ਉਵੇਂ ਤੁਰੀ ਫਿਰਦੀ ਰਹੂਗੀ, ਵੀ ਟਿਕਦੀ ਨਹੀਂ ਗੀ। ਤੇ ਮੈਂ ਕਿਹਾ ਨਹੀਂ ਬੀਬੀ, ਬਾਹਰ ਤਾਂ ਮੈਂ ਕੁਛ ਨਹੀਂ ਕਰਕੇ ਆਈ, ਮੈਂ ਕਿਹਾ ਮੈਂ ਅੰਦਰ ਆ, ਵੀ ਅੰਦਰ ਅੰਦਰ ਕਰੀ ਜਾਂਦੀ ਹਾਂ ਮੈਂ ਕੰਮ। ਤੇ ਉਹ ਆਪ ਬਿਮਾਰ ਹੈ, ਬਿਮਾਰ ਹੈ, ਫਿਰ ਵੀ ਉਹਨੂੰ ਐਂ ਲੱਗਦਾ ਵੀ ਕਿਤੇ ਮੇਰੇ ਜਵਾਕ ਨਾ ਬਿਮਾਰ ਹੋ ਜਾਣ, ਵੀ ਵੀ ਉਹਨੂੰ ਪਤਾ ਵੀ ਉਹਦੀ ਢੂਹੀ ਦੁਖਦੀ ਹੈਗੀ ਤੇ ਵੀ ਦੁਖਦਾ ਸੁਖਦਾ ਰਹਿੰਦਾ, ਫਿਰ ਵੀ ਉਹ ਲੱਗੀ ਰਹਿੰਦੀ ਹੈਗੀ ਕੰਮ ਨੂੰ। ਤੇ ਹੁਣ ਮੈਂ ਉਹਦਾ ਪਤਾ ਲੈਣ ਜਾਊਂਗੀ। ਬਸ ਹੁਣ ਮੈਂ ਸਿਰ ਸੁਰ ਵਾਹ ਲਾਂ ਤੇ ਫਿਰ ਮੈਂ ਜਾਂਦੀ ਹੈਗੀ। ਹੁਣ ਬਾਹਰ ਮੌਸਮ ਜਾਂ ਤਾਂ ਖਰਾਬ ਹੀ ਹੈਗਾ, ਫਿਰ ਵੀ ਪਰ ਮੈਂ ਜਾਊਂਗੀ। ਤੇ ਹੈਲੋ
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਗਗਨ ਵੀ ਆ ਗਈ ਤੇ ਗਗਨ ਨੇ ਆ ਲਿਆ ਕੇ ਦਿੱਤਾ ਨਵੀਂ ਨੂੰ ਪੈਨਸਲ ਵਾਲੀ ਡੱਬੀ ਜੀ। ਤੇ ਆ ਕੀ ਹੈ ਨਵੀਂ? ਕਲਰ ਕਲਰ ਹੈ ਇਹ, ਪੈਨਸਲ ਕਹੀ ਨਹੀਂ ਹੈਗੀ, ਸਾਰਾ ਕੁਛ ਹੀ ਇਹਦੇ ਵਿੱਚ। ਤੇ ਅਸੀਂ ਤਿਆਰ ਹੋਏ ਸੀਗੇ ਤੇ ਬਾਹਰ ਮੌਸਮ ਖਰਾਬ ਆ। ਨਵੀਂ ਦੇ ਡੈਡੀ ਕਹੀ ਜਾਂਦਾ, ਕਹਿੰਦਾ ਮੈਨੂੰ ਆ ਜਾਂਦੇ, ਕਹਿੰਦੇ ਮੈਂ ਲੈ ਜਾਊਂਗਾ ਤੁਹਾਨੂੰ। ਮੈਂ ਕਿਹਾ ਚੱਲ ਦੇਖ ਲੈਂਦੀ ਹਾਂ। ਕਿ ਮੈਂ ਜੰਡਾ ਵਾਲੇ ਗਈ ਨੀ ਗੀ ਤੇ ਤਿਆਰ ਤਾਂ ਮੈਂ ਹੋ ਗਈ ਸੀਗੀ। ਬਹੁਤ ਜ਼ਿਆਦਾ ਮੀਂਹ ਹੈਗਾ।
ਕਰੇਚੀ ਤਾਂ ਮੌਜਾਂ ਨਾਲ ਲੁਕੀ ਬੈਠੀ ਹੈ। ਹਮ ਤੇ ਤਿਆਰ ਤਾਂ ਮੈਂ ਹੋ ਗਈ ਸੀਗੀ, ਤੇ ਫਿਰ ਹੁਣ ਮੈਂ ਕੱਪੜੇ ਫੇਰ ਬਦਲ ਲਏ, ਤੇ ਮੈਂ ਕਿਹਾ ਚੱਲ ਮੌਸਮ ਬਾਹਲਾ ਖਰਾਬ ਆ, ਤੇ ਬੀਬੀ ਵੀ ਕਹਿੰਦੀ ਆਈ ਨਾ, ਪਾਪੇ ਨੇ ਫੋਨ ਲਾਇਆ ਸੀਗਾ, ਉਹ ਕਹਿੰਦੇ ਆਏ ਨਾ, ਮੌਸਮ ਖਰਾਬ ਵਾਲਾ ਗਾ, ਬਾਹਲਾ ਮੀਂਹ ਆਈ ਜਾਂਦਾ। ਇਹ ਵੀ ਕਹਿੰਦੀ ਰਹਿਣ ਦੇ ਰਹਿਣ ਦੇ।
ਉਹ ਮੀਂਹ ਬਾਹਲਾ ਸੀ ਨਾ ਫਿਰ।
ਮੈਂ ਕਿਹਾ ਮੈਂ ਸਾਗ ਧਰ ਲੈਂਦੀ ਹਾਂ, ਕਹਿੰਦੀ ਸਾਗ ਵੀ ਨਹੀਂ ਧਰਨਾ। ਤੇ ਹੁਣ ਅਸੀਂ ਰਾਜਮਾਂਹ ਤੇ ਕਾਲੀ ਕਾਲੀ ਮਾਂ ਕਾਲੀ ਦਾਲ ਭਿਉਂਤੀ ਹੈ, ਉਹ ਬਣਾਵਾਂ।
ਕਾਲੀ ਕਾਲੀ ਦਾਲ।
ਤੇਜ਼ ਹੋ ਗਿਆ ਮੀਂਹ ਤਾਂ, ਤਾਂ ਹੀ ਨਹੀਂ ਮੈਨੂੰ ਜਾਣ ਦਿੰਦੇ ਸੀਗੇ, ਕਹਿੰਦੇ ਤੂੰ ਰਹਿਣ ਦੇ, ਮੌਸਮ ਜ਼ਿਆਦਾ ਖਰਾਬ ਹੈ। ਠੀਕ ਹੈ ਜੀ, ਆਹ ਮੈਟ ਜਿਹਾ ਮੈਂ ਇੱਧਰ ਰੱਖਤਾ, ਤੇ ਪਾਣੀ ਦੇਖੋ ਕਿੰਨਾ ਛੱਤ ਤੋਂ ਆਈ ਜਾਂਦਾ, ਓਵਰ ਹੋ ਕੇ ਆਈ ਜਾਂਦਾ ਗਾ। ਊਂ ਤਾਂ ਪੰਤਾਲੇ ਹੈਗੇ ਪਰ ਫਿਰ ਵੀ ਇੱਧਰ ਦੀ ਆਈ ਜਾਂਦਾ ਗਾ, ਡਿੱਗ ਵੀ ਤੇ ਕਿ ਦੇਖੀ ਇਹ ਹੌਲੀ ਹੌਲੀ ਦੇਖੀ ਥੱਲੋਂ ਦੀ ਹੋ ਗਈ, ਬਹਿ ਬਹਿ ਕੇ ਜਾਂਦੀ ਹੈਗੀ ਗਾਂ।
ਹੂੰ। ਮੈਂ ਕਿਹਾ ਢੱਕਣ ਜਾ ਕਿਤੇ ਉਹ ਡਿੱਗ ਨਾ।
ਉਹ ਉਹ ਸੀ ਆ ਗਈ, ਕੋਈ ਨਾ ਸੁੰਨਾ ਨਹੀਂ ਛੱਡਦੀ ਇਹਨਾਂ ਨੂੰ। ਉਹ ਸੀ
ਹਜੇ ਬੈਠੀ ਨਹੀਂ।
ਬੈਠੂਗੀ ਹੌਲੀ ਹੌਲੀ ਆਉਂਦੀ, ਉਹਨੂੰ ਆਏ ਆ ਵੀ ਮੈਂ ਮੈਨੂੰ ਡਾ ਨਾ ਦੇਣ ਕਿਤੇ। ਉਹਦੇ ਵਾਸਤੇ ਨਾ ਪੱਲੀ ਪਾਤੀ ਅਸੀਂ, ਹੈ ਵੀ ਬਾਛੜ ਨਾ ਲੱਗੂਗੀ। ਉਹ ਸੀਗੀ।
ਆ ਗਿਆ ਯਾਰ, ਬਹਿ ਜਾਂਦੇ
ਕੋਈ ਨੀ ਕੋਈ ਨਾ, ਉਹ ਗਈ, ਉਹ ਦੇਖੀ ਦੇਖੀ ਵਿੱਚ ਦੀ ਲੰਘਦੀ ਹੈਗੀ।
ਹੂੰ।
ਮਾਂ ਮਾਂ ਹੀ ਹੁੰਦੀ ਹੈ, ਦੇਖ ਲੈ।
ਮੈਂ ਕਿਹਾ ਉਹ ਨਾ ਢੱਕਣ ਜਾ ਵੀ ਉਹਦੇ
ਚੱਲ ਤੁਸੀਂ ਕਿਹੜਾ ਜਾਣ ਕੇ ਉਹ ਕੀਤਾ, ਆਪਾਂ ਤਾਂ ਉਹ ਧਰਦੇ ਸੀਗੇ।
ਆਂਡਿਆਂ ਤੇ ਟਿਕ ਨਾ ਜਾਵੇ ਨਾ ਕਿਤੇ ਉਹਨੇ।
ਹੂੰ
ਉਹਦੇ ਆਂਡਿਆਂ ਤੇ ਨਾ ਟਿਕ ਜੇ ਢੱਕਣ ਜਾ ਯਾਰ।
ਉਹ ਤਾਂ ਤੁਸੀਂ ਦੂਜੇ ਪਾਸੇ ਹੀ ਰੱਖਿਆ।
ਕਾਹਨੂੰ ਨੀ ਦੂਜੇ ਪਾਸੇ ਰੱਖਿਆ। ਮੈਂ ਉਹਦੇ ਜਮਾਂ ਮੂਹਰੇ ਧਰਦਾ ਸੀਗਾ।
ਚੱਲ ਬਹਿ ਜੂਗੀ ਉਹ ਤਾਂ।
ਐ ਤਾਂ ਉਹਨੂੰ ਵੀ ਪਤਾ ਮੈਨੂੰ ਦਾਣਾ ਪਾਣੀ ਧਰਿਆ ਇਹਨਾਂ ਨੇ। ਹਾਂਜੀ, ਅਸੀਂ ਨਾ ਉਹ ਘੁੱਗੀ ਨੂੰ ਉਹ ਨਾ ਪਰਦਾ ਜਿਹਾ ਲਾ ਕੇ ਆਏ ਹੈਗੇ ਪੱਲੀ ਦਾ, ਕਿਉਂਕਿ ਬਾਛੜ ਪੈਂਦੀ ਸੀ। ਮੈਂ ਕਿਹਾ ਚਲ ਹੁਣ ਬਾਛੜ ਨਹੀਂ ਪੈਣੀ ਕਿਉਂਕਿ ਮੀਂਹ ਜ਼ਿਆਦੇ ਹੈਗਾ। ਤੇ ਗਗਨ ਨੇ ਇੱਧਰ ਦਾਲ ਧਰਤੀ। ਦਾਲ ਆਪਾਂ ਨੇ ਦੱਸੇ ਸੀਗਾ ਰਾਜਮਾਂਹ ਤੇ ਮਾਂਹ ਦੀ ਦਾਲ, ਕਾਲੇ ਮਾਂਹ, ਮਾਂਹ ਦੀ ਦਾਲ।
ਕਿਉਂ?
ਹਾਂ, ਮੈਨੂੰ ਵੀ ਦੇ ਦੇ ਪਾਣੀ। ਇੱਧਰ ਸਾਡੀ ਦਾਲ ਬਣੀ ਜਾਂਦੀ ਹੈ ਦਾਲ, ਤੇ ਗਗਨ ਨੇ ਆਟਾ ਵੀ ਗੁੰਨ ਕੇ ਰੱਖਤਾ।
ਅੱਛਾ, ਉਹਦੇ ਨਾਲ ਤਾਂ ਮੈਂ ਗਰਮ ਕੀਤਾ ਸੀ ਆ ਦੂਜਾ ਹੈਗਾ। ਉਹਦੇ ਨਾਲ ਤਾਂ ਮੈਂ ਗਰਮ ਕੀਤੀ ਸੀ।
ਆ ਮੇਰਾ ਪਾਣੀ ਆ।
ਹਾਂ।